ਮੋਦੀ ਸਰਕਾਰ ਚੋਰ ਮੋਰੀਆਂ ਦੇ ਨਾਲ ਪਹਿਲਾਂ ਤੁਹਾਡੇ ਅਧਿਕਾਰਾਂ ਤੇ ਕਿਸੇ ਨਾ ਕਿਸੇ ਤਰ੍ਹਾਂ ਕਬਜ਼ਾ ਕਰਦੀ ਰਹੀ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਵੋਟ ਚੋਰੀ ਕੀਤੀ। ਹੁਣ ਉਹਨਾਂ ਨੇ ਇੱਕ ਐਪ ਲਾਂਚ ਕੀਤੀ ਹੈ, ਸੰਚਾਰ ਸਾਥੀ ਐਪ, ਜਿਹੜੀ ਨਵੇਂ ਆਉਣ ਵਾਲੇ ਫੋਨਾਂ ਦੇ ਉੱਤੇ ਆਟੋਮੈਟਿਕ ਡਾਊਨਲੋਡ ਹੋ ਕੇ ਆਊਗੀ। ਕੋਈ ਬੰਦਾ ਉਸ ਐਪ ਨੂੰ ਡਿਲੀਟ ਨਹੀਂ ਕਰ ਸਕਦਾ ਤੇ ਜਿਹੜੇ ਤੁਹਾਡੇ ਪੁਰਾਣੇ ਫੋਨ ਨੇ, ਉਹਨਾਂ ਦੇ ਵਿੱਚ ਉਹ ਇੱਕ ਲਿੰਕ ਆਊਗਾ। ਜੇਕਰ ਸਮਾਂ ਰਹਿੰਦੇ ਤੁਸੀਂ ਉਸ ਐਪ ਨੂੰ ਡਾਊਨਲੋਡ ਨਾ ਕੀਤਾ, ਤਾਂ ਤੁਹਾਡੀਆਂ ਫੋਨ ਦੀਆਂ ਸੇਵਾਵਾਂ ਬੰਦ ਕਰ ਦਿੱਤੀਆਂ ਜਾਣਗੀਆਂ। ਸੰਚਾਰ ਸਾਥੀ ਐਪ ਹੈ ਕੀ ਹੈ? ਇਸ ਐਪ ਦੇ ਨਾਲ ਸਰਕਾਰ ਤੁਹਾਡੇ ਹਰ ਫੋਨ ਕਨਵਰਸੇਸ਼ਨ ਨੂੰ, ਤੁਹਾਡੇ ਵੱਲੋਂ ਭੇਜੇ ਗਏ ਹਰ ਮੈਸੇਜ ਨੂੰ, ਤੁਹਾਡੇ ਫੋਨ ਦੇ ਵਿੱਚ ਇਨਫੋਰਮੇਸ਼ਨ ਨੂੰ ਕਿਸੇ ਸਮੇਂ ਵੀ ਸੁਣ ਸਕਦੀ ਹੈ ਤੇ ਉਹਨੂੰ ਵੀ ਵਰਤ ਸਕਦੀ ਹੈ। ਇਹ ਕਿ ਸਿੱਧਾ ਸਾਡੇ ਜਿਹੜੇ ਮੌਲਿਕ ਅਧਿਕਾਰ ਨੇ, ਸਾਡੇ ਰਾਈਟ ਨੇ, ਉਹਨਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਲੋਕਤੰਤਰ ਨੂੰ ਬਿਲਕੁਲ ਕਮਜ਼ੋਰ ਕਰਕੇ ਇਹਨੂੰ ਕਿ ਲੋਕਤੰਤਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਡਿਕਟੇਟਰਸ਼ਿਪ ਦੇ ਵੱਲ ਵਧਦੇ ਹੋਏ ਕਦਮ ਨੇ। ਲੋਕਾਂ ਨੂੰ, ਜਨਤਾ ਨੂੰ ਇਸ ਦਾ ਵਿਰੋਧ ਕਰਨਾ ਚਾਹੀਦਾ ਹੈ। ਅਸੀਂ ਵੀ ਇਸ ਦਾ ਵਿਰੋਧ ਕਰ ਰਹੇ ਹਾਂ। ਸਾਡੇ ਅਧਿਕਾਰਾਂ ਦੇ ਉੱਤੇ ਇਸ ਤਰ੍ਹਾਂ ਦਾ ਸਿੱਧਾ ਹਮਲਾ ਜਿਹੜਾ ਸਰਕਾਰ ਕਰ ਰਹੀ ਹੈ, ਇਹ ਸੱਤਾ ਦੇ ਉੱਤੇ ਪਰਮਾਨੈਂਟ ਕਬਜ਼ ਹੋਣ ਹੋਣਾ ਚਾਹੁੰਦੀ ਹੈ। ਤੁਹਾਡੀ ਵੋਟ ਦਾ ਅਧਿਕਾਰ ਖਤਮ, ਹੁਣ ਤੁਹਾਡਾ ਕਿਸੇ ਦੇ ਨਾਲ ਗੱਲ ਕਰਨ ਦਾ ਜਿਹੜਾ ਅਧਿਕਾਰ ਹੈ, ਤੁਹਾਡੀ ਪ੍ਰਾਈਵੇਸੀ ਦਾ ਅਧਿਕਾਰ ਹੈ, ਉਹ ਵੀ ਖਤਮ ਹੋ ਜਾਊਗਾ। ਅਸੀਂ ਕਰੜੇ ਸ਼ਬਦਾਂ ਦੇ ਵਿੱਚ ਇਹੋ ਜਿਹੀਆਂ ਕੁ ਜਿਹੜੀਆਂ ਹਰਕਤਾਂ ਮੋਦੀ ਸਰਕਾਰ ਕਰ ਰਹੀ ਹੈ, ਉਹਦਾ ਵਿਰੋਧ ਕਰਦੇ ਹਾਂ।